ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਦੇ ਆਂ ਅੰਮ੍ਰਿਤਪਾਲ ਦੀ, ਜਿਹੜਾ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠਾ, ਕਹਿੰਦੇ ਕਿ ਐਮਪੀ ਦੇ ਇਲੈਕਸ਼ਨ ਤੋਂ ਹੁਣ ਚੁਣਾਵ ਲੜੇਗਾ। ਇਹ ਉਹੀ ਅੰਮ੍ਰਿਤਪਾਲ ਨਹੀਂ ਜਿਹੜਾ ਖਾਲਿਸਤਾਨ ਦੀ ਗੱਲ ਕਰਦਾ ਹੁੰਦਾ ਸੀ? ਇਹ ਭਲਾ ਉਹੀ ਅੰਮ੍ਰਿਤਪਾਲ ਤਾਂ ਨਹੀਂ ਜਿਹੜਾ ਕਹਿੰਦਾ ਨਸ਼ੇ ਛੁਡਾਉਣ ਦੀ ਇੱਕ ਮੁਹਿੰਮ ਲੈ ਕੇ ਆਇਆ ਸੀ ਪੰਜਾਬ ਦੇ ਵਿੱਚ ਕਿ ਜਿਨ੍ਹਾਂ ਦੇ ਧੀਆਂ ਪੁੱਤ ਨਸ਼ੇ ਕਰਦੇ ਆ, ਮੈਂ ਉਹ ਛੁਡਾਊਂਗਾ, ਉਹਨਾਂ ਨੂੰ ਸ਼੍ਰੀ ਸਾਹਿਬ ਪਾਊਂਗਾ, ਅੰਮ੍ਰਿਤ ਛਕਾਊਂਗਾ, ਤੇ ਬਾਅਦ 'ਚ ਉਹਨਾਂ ਨੂੰ ਨਸ਼ੇ ਛੁਡਾਉਣ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਗਲਤ, ਯਾਨੀ ਕਿ ਖਾਲਿਸਤਾਨੀ ਮੂਵਮੈਂਟ ਦੇ ਵਿੱਚ ਭੜਕਾਉਣ ਲੱਗ ਗਿਆ ਉਹਨਾਂ ਨੂੰ। ਇਹ ਉਹੀ ਅੰਮ੍ਰਿਤਪਾਲ ਹੈ ਨਾ ਜਿਹੜਾ ਖਾਲਿਸਤਾਨ ਬਣਾਉਣ ਦਾ ਦਾਅਵਾ ਕਰਦਾ ਸੀ? ਇਹ ਉਹੀ ਅੰਮ੍ਰਿਤਪਾਲ ਤਾਂ ਨਹੀਂ ਭਲਾ ਜਿਹੜਾ ਬੀੜ ਸਾਹਿਬ ਆਪਣੇ ਸਿਰ ਤੇ ਚੱਕ ਕੇ ਤੇ ਪੁਲਿਸ ਚੌਂਕੀ 'ਚ ਵੜ ਗਿਆ ਸੀ, ਕਿਉਂਕਿ ਸਹਾਰਾ ਲੈ ਰਿਹਾ ਸੀ ਉਹ ਗ੍ਰੰਥ ਸਾਹਿਬ ਦਾ? ਕਿਉਂਕਿ ਇਹਨਾਂ ਦੇ ਇਹ ਜਿਹੜੇ ਲੋਕ ਹੈ ਨਾ, ਜਿਹੜੇ ਖਾਲਿਸਤਾਨ ਦੀ ਡਿਮਾਂਡ ਕਰਦੇ ਆ ਨਾ, ਇਹ ਇਦਾਂ ਹੀ ਕਰਦੇ। ਕੋਈ ਹਰਮੰਦਰ ਸਾਹਿਬ 'ਚ ਵੜ ਕੇ ਲੁੱਕ ਕੇ ਬਹਿ ਜਾਂਦਾ ਹੈ, ਕੋਈ ਬੀੜ ਸਾਹਿਬ ਚੱਕ ਕੇ ਪੁਲਿਸ ਚੌਂਕੀ 'ਚ ਵੜ ਜਾਂਦਾ ਹੈ। ਉਹ ਕਮਜ਼ਰਫੋ, ਤੁਸੀਂ ਰੱਬ ਦਾ ਸਹਾਰਾ ਲੈਂਦੇ ਹੋ, ਇਹ ਕਿਹੜੇ ਯੋਧਾ ਹੋ ਤੁਸੀਂ? ਕਿ ਸਾਡੇ 10 ਗੁਰੂਆਂ ਨੇ ਇਦਾਂ ਤੁਹਾਡੇ ਨੇ ਕਰਤੂਤਾਂ ਕੀਤੀਆਂ ਸੀ ਜਿਹੜੀਆਂ ਤੁਸੀਂ ਕਰਦੇ ਹੋ? ਹੁਣ ਵੀ ਤਾਂ ਇਹ ਸੰਵਿਧਾਨ ਦੇ ਅੰਦਰ ਖੜ ਕੇ ਸੰਵਿਧਾਨ ਦੀ ਸਹੁੰ ਚੱਕੇਗਾ, ਚਾਹੇ ਕੋਈ ਐਮਪੀ ਹੈ, ਚਾਹੇ ਕੋਈ ਐਮਐਲਏ ਹੈ, ਮੈਂ ਪਹਿਲੇ ਵੀ ਗੱਲ ਕਹੀ ਸੀ, ਤੇ ਚਾਹੇ ਕੋਈ ਸੀਐਮ ਹੈ। ਸਰਕਾਰ ਤਾਂ ਜਿਹੜਾ ਸੈਂਟਰਲ ਗਵਰਨਮੈਂਟ ਉੱਥੋਂ ਚੱਲਦੀ ਹੈ, ਹੁਕਮ ਉੱਥੋਂ ਹੁੰਦਾ ਹੈ। ਉਹਨਾਂ ਦੇ ਹੁਕਮ ਤੋਂ ਬਿਨਾਂ ਇਹਨਾਂ ਦੀ ਕੋਈ ਬੁੱਕਤ ਨਹੀਂ ਹੁੰਦੀ। ਇਹ ਕਿਤੇ ਨਾ ਕਿਤੇ ਉਹਨਾਂ ਦੇ ਅੰਡਰ ਹੁੰਦੇ ਤੇ ਅਧੀਨ ਹੁੰਦੇ ਆ। ਹੁਣ ਵੀ ਤੈਨੂੰ ਭਾਰਤ ਦੀ ਸੰਵਿਧਾਨ ਦੇ ਅੰਦਰ ਕੰਮ ਕਰਨਾ ਪੈਣਾ ਹੈ, ਭਾਰਤ ਦੇ ਜਿਹੜੇ ਕਾਨੂੰਨ ਆ ਉਹ ਫੋਲੋ ਕਰਨੇ ਪੈਣੇ ਆ। ਕਿੱਥੇ ਗਿਆ ਖਾਲਿਸਤਾਨ ਮੁੱਦਾ ਇਹਨਾਂ ਦਾ? ਕਹਿੰਦੇ ਆਰਆਰਐਸ ਦਾ ਬੰਦਾ, ਪਤਾ ਨਹੀਂ ਆਰਐਸਐਸ ਸ਼ਾਇਦ ਬੀਜੇਪੀ ਵਾਲਿਆਂ ਨੂੰ ਕਹਿੰਦੇ ਹੋਣਗੇ, ਕਹਿੰਦੇ ਉਹ ਬੰਦੇ ਨੇ ਮੀਟਿੰਗ ਫਿਕਸ ਕੀਤੀ ਇਹਦੇ ਨਾਲ ਜੇਲ੍ਹ ਦੇ ਵਿੱਚ। ਉਹ ਮੀਟਿੰਗ ਫਿਕਸ ਕਰਨ ਤੋਂ ਬਾਅਦ ਬਾਹਰ ਆਇਆ, ਉਸ ਤੋਂ ਬਾਅਦ ਇਹ ਇਲੈਕਸ਼ਨ 'ਚ ਖੜਾ ਹੋਣ ਵਾਸਤੇ ਮੰਨ ਗਿਆ। ਸੋਚਣ ਵਾਲੀ ਗੱਲ ਹੈ ਕਿ ਤਾਂ ਮਤਲਬ ਕਿ ਅੰਮ੍ਰਿਤਪਾਲ ਵੀ ਵਿਕਾਊ ਸੀ। ਔਰ ਜਿਹੜੇ ਲੋਕ ਅੱਜ ਬੜੇ ਠਹਾਕੇ ਮਾਰ ਰਹੇ ਆ ਨਾ, ਅੰਮ੍ਰਿਤਪਾਲ ਨੂੰ ਵੋਟ ਪਾਇਓ, ਜੇ ਧੀਆਂ ਭੈਣਾਂ ਦੀ ਇੱਜ਼ਤ ਬਚਾਉਣੀ ਅੰਮ੍ਰਿਤਪਾਲ ਨੂੰ ਵੋਟ ਪਾਇਓ, ਪੰਜਾਬ 'ਚ ਨਸ਼ੇ ਖਤਮ ਕਰਨੇ ਅੰਮ੍ਰਿਤਪਾਲ ਨੂੰ ਵੋਟ ਪਾਇਓ, ਬੜਾ ਇਦਾਂ ਦੀ ਵੀਡੀਓ ਮੈਂ ਸੁਣੀ ਹੈ ਟਿਕਟੌਕ ਤੇ। ਪੰਜਾਬ 'ਚ ਕੁਝ ਖਤਮ ਨਹੀਂ ਹੋਣਾ, ਨਾ ਤਾਂ ਪੰਜਾਬ 'ਚ ਨਸ਼ੇ ਖਤਮ ਹੋਣੇ ਆ, ਨਾ ਗੁੰਡਾਗਰਦੀ ਬਦਮਾਸ਼ੀ ਆ। ਪਿੱਛੇ ਜਿਹੇ ਇੱਕ ਹੋਰ ਮੁੰਡਾ ਮਾਰਿਆ ਨਾ ਇਹਨਾਂ ਨਿਹੰਗਾਂ ਨੇ ਕੁੱਟ-ਕੁੱਟ ਕੇ, ਵੀਡੀਓ ਵਾਇਰਲ ਹੋਈ ਆ ਕਿ ਇਹਨੇ ਗੁਰਦੁਆਰੇ ਦੇ ਅੰਦਰ ਵੜ ਕੇ ਗ੍ਰੰਥ ਸਾਹਿਬ ਜੀ ਦੇ ਅੰਗ ਪਾੜਤੇ, ਤਾਂ ਅਸੀਂ ਮੁੰਡਾ ਮਾਰਤਾ। ਅੱਛਾ, ਉਹ ਮੁੰਡੇ ਦਾ ਵੀ ਪਤਾ ਲੱਗਿਆ, ਉਹ ਵੀ ਦਿਮਾਗੀ ਤੌਰ ਤੇ ਪੈਦਲ ਸੀ। ਹੁਣ ਇਹ ਕਹਿੰਦੇ ਵੀ ਸਾਰੇ ਦਿਮਾਗੀ ਤੌਰ ਤੇ ਪੈਦਲ ਸਾਡੇ ਗੁਰਦੁਆਰੇ ਤੇ ਅਟੈਕ ਕਿਉਂ ਕਰਦੇ ਆ?
ਬਈ ਜਦੋਂ ਬੰਦੇ ਦਾ ਦਿਮਾਗ ਸਹੀ ਨਹੀਂ ਹੈ, ਉਹ ਸਿੱਧਰਾ ਹੈ, ਕੀ ਉਹਦੇ ਦਿਮਾਗ 'ਚ ਆਉਂਦਾ ਖੌਰੇ ਰੱਬ ਜਾਣੇ। ਹੁਣ ਮੰਦਰ 'ਚ ਜਾ ਕੇ ਉਹ ਕਿਹੜੇ ਪੰਨੇ ਪਾੜਨ, ਤੇ ਉਹਨਾਂ ਨੂੰ ਫਿਰ ਜਾਂ ਤਾਂ ਗੁਰਦੁਆਰਾ ਦਿਖਦਾ ਜਾਂ ਜਿਹੜਾ ਦਿਖਦਾ ਵੜ ਜਾਂਦੇ ਆ। ਹੁਣ ਦੂਜੀ ਗੱਲ ਇਹ, ਛੋਟਾ ਮੂੰਹ ਤੇ ਵੱਡੀ ਗੱਲ ਕਰਨ ਜਾ ਰਹੀ ਹਾਂ। ਚਾਹੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ ਹੋਲੀ ਬੁੱਕ, ਚਾਹੇ ਬਾਈਬਲ ਹੈ ਹੋਲੀ ਬੁੱਕ, ਚਾਹੇ ਕੁਰਾਨ ਸ਼ਰੀਫ ਹੈ ਹੋਲੀ ਬੁੱਕ, ਚਾਹੇ ਭਗਵਤ ਗੀਤਾ ਹੈ ਹੋਲੀ ਬੁੱਕ, ਚਾਹੇ ਸ਼ਿਵ ਪੁਰਾਣ ਹੈ ਹੋਲੀ ਬੁੱਕ। ਸੋ ਆਪਾਂ ਇਹਨੂੰ ਹੋਲੀ, ਇੱਕ ਪਵਿੱਤਰ ਕਿਤਾਬ ਕਹਿੰਦੇ ਆ। ਤੇ ਜਿਹੜੇ ਇਹਨਾਂ ਦੇ ਇੱਕ ਕਿਤਾਬ ਇੱਕ ਕਾਗਜ਼ ਦੇ ਪੇਜਾਂ ਦੇ ਉੱਤੇ ਬਣੀ ਹੈ। ਤੁਸੀਂ ਪੇਜ ਨੂੰ, ਕਿਸੇ ਵੀ ਹੋਲੀ ਬੁੱਕ ਦੇ ਪੇਜ ਨੂੰ ਫੜੋਗੇ, ਉਹ ਆਮ ਪੇਜ ਹੁੰਦਾ ਹੈ, ਜਿਵੇਂ ਆਪਾਂ ਸਕੂਲ 'ਚ ਬੁੱਕਸ ਤੇ ਕੁਝ ਲਿਖਦੇ ਹਾਂ, ਕਾਪੀਆਂ ਖਰੀਦਦੇ ਹਾਂ, ਠੀਕ ਹੈ, ਉਹਦੇ ਉੱਤੇ ਪ੍ਰਿੰਟ ਹੋ ਕੇ ਛਪਦੀ ਹੈ ਇਹ, ਫਿਰ ਹੋਲੀ ਬੁੱਕ ਤਿਆਰ ਹੁੰਦੀ ਹੈ। ਇਹਦੇ ਵਿੱਚ ਪ੍ਰਾਣ ਨਹੀਂ ਹੁੰਦੇ ਕਿਸੇ ਵੀ ਹੋਲੀ ਬੁੱਕ ਵਿੱਚ। ਤੁਸੀਂ ਡਾਕਟਰ ਕੋਲ ਲੈ ਜਾਓ ਕੋਈ ਵੀ ਹੋਲੀ ਬੁੱਕ, ਉਹਨੂੰ ਕਹੋ ਵੀ ਧੜਕਣ ਚੈੱਕ ਕਰੇ, ਹੈਗੀ ਆ? ਕਿਸੇ ਵੀ ਧਰਮ ਦੀ ਹੋਲੀ ਬੁੱਕ ਦੇ ਵਿੱਚ ਧੜਕਣ ਚੱਲ ਰਹੀ ਆ ਜਾਂ ਉਹਦੀ ਕੋਈ ਸੀਮਾ ਹੈਗੀ, ਜਿਵੇਂ ਇਨਸਾਨ 80 ਸਾਲ ਤੱਕ ਲਿਮਿਟ ਹੈ, 90 ਸਾਲ ਤੱਕ ਵੀ ਇਹਦੀ ਕੋਈ ਲਿਮਿਟ ਹੈਗੀ ਆ? ਜੇ ਅਸੀਂ ਉਹਦਾ ਵਰਕਾ ਪਾੜਾਂਗੇ, ਉਹਦੇ ਅੰਗ ਪਾੜਾਂਗੇ, ਉਹ ਤਾਂ ਹੀ ਫਟੇਗੀ, ਨਹੀਂ ਤਾਂ ਪਏ ਪਏ ਉਹਨੂੰ ਕੁਛ ਨਹੀਂ ਹੋਣਾ, ਫਟਣੀ ਨਹੀਂ। ਪਰ ਇਨਸਾਨ ਇੱਕ ਜਿਉਂਦਾ ਜਾਂਦਾ ਇਨਸਾਨ ਆ, ਜਿਹਦੇ 'ਚ ਸਵਾਸ ਚੱਲਦੇ ਆ, ਜਿਹਦੀ ਧੜਕਣ ਥਕ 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 ਚੱਲਦੀ ਆ। ਕਿਤਾਬ ਨੇ, ਹੋਲੀ ਬੁੱਕ ਨੇ ਇਨਸਾਨ ਨੂੰ ਨਹੀਂ ਬਣਾਇਆ, ਇਨਸਾਨ ਨੂੰ ਉਸ ਪਰਮਾਤਮਾ ਨੇ ਬਣਾਇਆ, ਜਿਹਦਾ ਕੋਈ ਰੂਪ ਹੀ ਹੈ ਨਹੀਂ ਹੈ। ਹਰ ਇੱਕ ਬੰਦੇ ਨੇ, ਹਰ ਇੱਕ ਧਰਮ ਨੇ ਆਪਣੇ ਆਪਣੇ ਗੋਡਸ ਨੂੰ ਆਪਣੇ ਆਪਣੇ ਰੂਪ ਦੇ ਦਿੱਤੇ ਆ। ਦੇਖਿਆ ਜਾਵੇ ਤਾਂ ਉਹਦਾ ਕੋਈ ਅਸਲੀ ਰੂਪ ਨਹੀਂ ਹੈ, ਉਹਨੂੰ ਅੱਜ ਤੱਕ ਕਿਸੇ ਨੇ ਨਹੀਂ ਦੇਖਿਆ। ਸੋ ਹੁਣ ਮੈਨੂੰ ਇਹ ਦੱਸੋ ਵੀ ਇਨਸਾਨ ਦੀ ਵੈਲਿਊ, ਉਹਦੀ ਲਾਈਫ ਦੀ ਵੈਲਿਊ ਫਸਟ ਹੈ ਜਾਂ ਇਹ ਹੋਲੀ ਬੁੱਕਸ ਦੀ ਫਸਟ ਹੈ? ਦੇਖੋ, ਇਹ ਮੇਰੀ ਸੋਚ ਹੈ, ਮੈਂ ਨਹੀਂ ਕਹਿੰਦੀ, ਹੋ ਸਕਦਾ ਤੁਸੀਂ ਮੇਰੀ ਸੋਚ ਨਾਲ ਸਹਿਮਤ ਨਾ ਹੋ, ਤੁਹਾਨੂੰ ਮੈਂ ਮਾੜੀ ਲੱਗਾ। ਹਰ ਇੱਕ ਬੰਦੇ ਦੇ ਜ਼ਿੰਦਗੀ ਜੀਣ ਦਾ ਇੱਕ ਆਪਣਾ ਤਰੀਕਾ ਹੁੰਦਾ ਹੈ। ਇਹ ਮੇਰੀ ਸੋਚ ਹੈ ਕਿ ਅੱਜ ਜਿਹੜੇ ਕਾਗਜ਼ ਦੇ ਪੰਨੇ ਉੱਤੇ, ਜਿਹਨੂੰ ਤੁਸੀਂ ਹੋਲੀ ਬੁੱਕ ਕਹਿੰਦੇ ਹੋ, ਲਿਖੀ ਹੈ, ਉਹ ਇੰਨੀ ਇੰਪੋਰਟੈਂਸ ਹੋ ਗਈ ਕਿ ਤੁਸੀਂ ਇੱਕ ਜਿਉਂਦੇ ਜਾਂਦੇ ਇਨਸਾਨ ਨੂੰ, ਉਹਨੂੰ ਕੁੱਟ-ਕੁੱਟ ਕੇ, ਪੂਰੀ ਉਹਨੂੰ ਦਰਦ ਪੀੜਾ ਦੇ ਕੇ ਤੁਸੀਂ ਉਹਨੂੰ ਉਹਦਾ ਵੱਧ ਕਰ ਦਿੰਦੇ ਹੋ। ਖਾਸ ਤੌਰ ਤੇ ਨਿਹੰਗ। ਜਦੋਂ ਮੈਂ ਅੱਗੇ ਵੀ ਨਿਹੰਗਾਂ ਤੇ ਇੱਕ ਵੀਡੀਓ ਪਾਈ ਸੀ, ਬਹੁਤ ਨਿਹੰਗ ਬੋਲੇ ਸੀ, ਬਕਵਾਸ ਕਰਦੀ ਹੈ ਗੰਦੀ ਜਨਾਨੀ, ਸਾਡੇ ਹੱਥ ਚੜ੍ਹ ਜੇ, ਫਲਾਨਾ ਢਿੰਗੜਾ, ਇਹੀ ਕੁਛ ਕਰਨ ਜੋਗੀ ਹੈ। ਤੁਸੀਂ ਦੇਖਿਆ ਕਦੀ? ਇਹ ਅਨਐਜੂਕੇਟਡ ਆ ਨਿਹੰਗ, ਇਹਨਾਂ ਨੂੰ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਛੋਟੀ ਉਮਰ 'ਚ ਹੀ ਮਾਂ ਪਿਓ ਇਹਨਾਂ ਨੂੰ ਨਿਹੰਗਾਂ ਦੇ ਡੇਰਿਆਂ 'ਚ, ਇਹਨਾਂ ਨੂੰ ਟੋਲਿਆਂ 'ਚ ਸੁੱਟ ਦਿੰਦੇ ਆ, ਜਿੱਥੇ ਇਹਨਾਂ ਨੂੰ ਸੰਸਕਾਰ ਤੇ ਅੱਛੀ ਸਿੱਖਿਆ ਨਹੀਂ ਦਿੱਤੀ ਜਾਂਦੀ। ਹੁਣ ਵੀ ਇਹ ਮੇਰੀ ਵੀਡੀਓ ਸੁਣ ਕੇ ਉਹਨੂੰ ਬੜੀਆਂ ਮਿਰਚਾਂ ਲੱਗਣੀਆਂ, ਬਹੁਤ ਬੋਲਣਗੇ ਮੇਰੇ ਬਾਰੇ, ਨੋ that, but ਸੱਚ ਸੱਚ ਹੁੰਦਾ। ਸੋ ਜੇ ਤੁਸੀਂ ਨਿਹੰਗਾਂ ਦੇ ਟੋਲੇ 'ਚ ਆਪਣੇ ਬੱਚੇ ਨੂੰ ਸੁੱਟਦੇ ਹੋ ਨਾ ਕਿ ਸਾਡਾ ਬੱਚਾ ਡੇਰੇ 'ਚ ਹੀ ਪਲੇਗਾ, ਨਿਹੰਗ ਬਣੇਗਾ, ਪਰ ਉਹਨੂੰ ਸਕੂਲ ਜਾਣ ਦਾ ਰਾਈਟ ਦਿਓ ਪੂਰਾ।
ਉਹ ਨਿਹੰਗ ਵੀ ਬਣੇ, ਨਿਹੰਗ ਬਣਨਾ ਕੋਈ ਮਾੜੀ ਗੱਲ ਨਹੀਂ, ਪਰ ਸਕੂਲ ਜਾਵੇ, ਸੰਸਕਾਰ, ਤਹਿਜੀਬ, ਮੈਨਰਸ, ਔਰਤਾਂ ਨਾਲ ਕਿਵੇਂ ਗੱਲ ਕਰਨੀ ਹੈ, ਆਪ ਤੋਂ ਵੱਡਿਆਂ ਨਾਲ ਕਿਵੇਂ ਗੱਲ ਕਰਨੀ ਹੈ, ਔਰ ਕਦੀ ਕਿਸੇ ਮਨੁੱਖ, ਕਿਸੇ ਮਾਨਸ ਦਾ ਵੱਧ ਨਹੀਂ ਕਰਨਾ ਜਦੋਂ ਤੱਕ ਆਪ ਦੀ ਜਾਨ ਤੇ ਨਾ ਬਣੀ ਹੋਵੇ। ਇੱਦਾਂ ਦੇ ਸੰਸਕਾਰ ਹੋਣੇ, ਇਹ ਐਜੂਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ ਲਾਈਫ ਦੇ ਵਿੱਚ। ਸੋ ਜਿਹੜੇ ਬੱਚੇ ਮੈਂ ਦੇਖਿਆ ਪਿੰਡਾਂ ਦੇ ਨਹੀਂ ਪੜ੍ਹ ਪੁੜ੍ਹ ਕੇ ਰਾਜੀ, ਮਾਂ ਪਿਓ ਉਹਨਾਂ ਦੇ ਨਿਹੰਗਾਂ ਦੇ ਟੋਲੇ 'ਚ ਛੱਡ ਜਾਂਦੇ ਵੀ ਨਿਹੰਗ ਬਣ ਜੂਗਾ। ਤੁਸੀਂ ਨਿਹੰਗਾਂ ਦੇ ਟੋਲੇ 'ਚ ਬੱਚੇ ਨਹੀਂ ਛੱਡ ਰਹੇ ਹੋ, ਤੁਸੀਂ ਉਹਨਾਂ ਨੂੰ ਗੁੰਡਾਗਰਦੀ ਤੇ ਬਦਮਾਸ਼ੀ ਦੀ ਟ੍ਰੇਨਿੰਗ ਦੇ ਰਹੇ ਹੋ, ਲਾਇਸੈਂਸ ਦਵਾ ਰਹੇ ਹੋ। ਤਾਂ ਨਿਹੰਗਾਂ ਨੂੰ ਕਿਹਨੇ ਰਾਈਟ ਦਿੱਤਾ ਹੈ? ਹਾਂਜੀ, ਅੰਗ ਪਾੜਤੇ ਜੀ ਤਾਂ ਇਹ ਬੰਦਾ ਮਾਰਤਾ। ਅੰਗਾਂ ਵਿੱਚ ਸਵਾਸ ਸੀ, ਜਾਨ ਸੀ ਅੰਗਾਂ ਦੇ ਵਿੱਚ? ਹੁਣ ਤੁਸੀਂ ਕਹੋਗੇ ਵੀ ਨੈਂਸੀ, ਅਸੀਂ ਬੇਅਦਬੀ ਕਰਵਾ ਲਈ ਆਪਦੀ, ਤੂੰ ਕਹਿੰਦੀ। ਦੇਖੋ ਜੀ, ਜਦੋਂ ਕੋਈ ਬੰਦਾ ਇਦਾਂ ਦੀ ਹਰਕਤ ਕਰਦਾ ਨਾ ਪਵਿੱਤਰ ਧਾਰਮਿਕ ਸਥਾਨ ਤੇ, ਤੁਹਾਡੀਆਂ ਭਾਵਨਾ ਨੂੰ ਠੇਸ ਕਰਦਾ ਹੈ, ਅਪਮਾਨ ਕਰਦਾ ਤੁਹਾਡੇ ਗੁਰੂ ਦਾ, ਅੱਲਾ ਦਾ, ਗੋਡ ਦਾ, ਪੁਲਿਸ ਨੂੰ ਕਾਲ ਲਾ ਕੇ ਉਹਨੂੰ ਅੰਦਰ ਕਰਾਓ। ਜਾਨ ਤੋਂ ਮਾਰਨ ਦਾ ਹੱਕ ਕਿਸੇ ਵੀ ਕਾਨੂੰਨ ਦੇ ਵਿੱਚ ਨਹੀਂ ਦਿੱਤਾ। ਇੱਥੇ ਕੈਨੇਡਾ ਦੇ ਗੁਰਦੁਆਰੇ 'ਚ ਕਰਕੇ ਦੇਖ ਲਿਓ, ਕੋਈ ਪਾੜ ਦੇ ਅੰਗ, ਬੰਦਾ ਮਾਰ ਕੇ ਦੇਖ ਲਿਓ, ਕਿਸੇ ਨੇ ਬੰਦਾ ਨਹੀਂ ਮਾਰਨਾ। ਮੈਂ ਤੁਹਾਨੂੰ ਲਿਖ ਕੇ ਦਿੰਨੀ ਆ। ਪਤਾ ਇੱਥੋਂ ਦਾ ਕਾਨੂੰਨ ਕੀ ਹੈ? ਚੋਰ ਨੂੰ ਵੀ ਮਾਰੋਗੇ ਨਾ, ਚੋਰੀ ਕਰਨ ਆਇਆ, ਉਹਨਾਂ ਨੇ ਚੋਰ ਨੂੰ ਕੁਛ ਨਹੀਂ ਕਹਿਣਾ, ਤੁਹਾਨੂੰ ਚੱਕ ਕੇ ਅੰਦਰ ਮਾਰਨਾ। ਆਹ ਹੋਇਆ ਇੱਕ ਪੰਜਾਬ ਦੇ ਮੁੰਡੇ ਨਾਲ, ਵਿਚਾਰੇ ਨੇ ਸੈਲਫ ਡਿਫੈਂਸ ਵਾਸਤੇ, ਆਪਣੇ ਆਪ ਨੂੰ ਬਚਾਉਣ ਵਾਸਤੇ ਅਟੈਕ ਕੀਤਾ ਚੋਰ ਤੇ, ਉਹਨੂੰ ਮੁੰਡੇ ਨੂੰ ਅੰਦਰ ਕਰਤਾ। ਇਹ ਵੀ ਮਾੜੀ ਗੱਲ ਹੈ ਸਰਕਾਰ ਦੀ। ਤੇ ਇੱਥੇ ਗੁਰਦੁਆਰੇ 'ਚ ਕੋਈ ਨਹੀਂ ਚੂੰ ਕਰਦਾ, ਕੋਈ ਪ੍ਰਧਾਨ ਵੀ ਹੱਥ ਨਹੀਂ ਪਾਊਗਾ। ਹੁਣ ਪਤਾ ਹੈ ਵੀ ਇਹਨੂੰ ਕੁਛ ਨਹੀਂ ਜਾਣਾ ਤੇ ਸਾਡਾ ਕੁਛ ਰਹਿਣਾ ਨਹੀਂ ਆ। ਸੋ ਪੰਜਾਬ ਦੇ ਜਿਹੜੇ ਇਸ ਟਾਈਮ ਹਾਲਾਤ ਹੈ ਨਾ, ਪੰਜਾਬ ਦੇ ਜਿਹੜੇ ਪਿਛੜੇ ਹੋਏ ਇਲਾਕੇ, ਪੇਂਡੂ ਇਲਾਕੇ ਆ, ਉਹਨਾਂ ਨੂੰ ਐਜੂਕੇਸ਼ਨ ਦੇਣ ਦੀ ਬਹੁਤ ਸਰਕਾਰਾਂ ਨੂੰ ਜ਼ਰੂਰਤ ਆ। ਐਜੂਕੇਸ਼ਨ ਇਕੱਲੀ ਬੱਚਿਆਂ ਵਾਸਤੇ ਨਹੀਂ, ਗੌਰਮੈਂਟ ਐਜੂਕੇਸ਼ਨ ਸੈਂਟਰ ਖੋਲ੍ਹੇ ਹੁਣ ਹਰ ਇੱਕ ਪਿੰਡ ਦੇ ਵਿੱਚ, ਜਿਹਦੇ ਵਿੱਚ ਪਿੰਡ ਦੇ ਵੱਡੇ ਬਜ਼ੁਰਗ, ਅਡਲਟ ਬੰਦੇ, ਬੁੜੀਆਂ ਜਾ ਕੇ ਉੱਥੇ ਸਿੱਖਣ ਕਿ ਜ਼ਿੰਦਗੀ ਜੀਣੀ ਕਿਵੇਂ ਆ। ਗਾਲਾਂ ਕੱਢ ਲਈਆਂ ਮਾਂ ਭੈਣ ਦੀਆਂ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਫਲਾਣੇ ਨੂੰ ਗਾਲਾਂ ਕੱਢਤੀਆਂ, ਚਲੋ ਜੀ ਇਹ ਲਾਈਫ ਹੈ। ਸੋ ਅੱਜ ਪੰਜਾਬ ਕਿਸੇ ਹੋਰ ਹੀ ਦਿਸ਼ਾ ਵਿੱਚ ਜਾ ਰਿਹਾ। ਖਾਲਿਸਤਾਨ ਤਾਂ ਦੇਖੋ ਜੀ ਤੁਹਾਨੂੰ ਵੀ ਪਤਾ ਕਦੀ ਬਣਨਾ ਨਹੀਂ, ਕਿਉਂਕਿ ਤੁਸੀਂ ਦੇਖੋ ਇਹ ਸਾਰਾ ਕੁਝ ਪਹਿਲੇ ਵੀ ਇੰਗਲੈਂਡ ਨੇ ਰਾਜ ਕੀਤਾ, ਗੋਰਿਆਂ ਨੇ ਭਾਰਤ ਤੇ, ਤੇ ਜਦੋਂ ਨਿਕਲੇ ਪਾਕਿਸਤਾਨ ਤੇ ਇੰਡੀਆ ਨੂੰ ਅੱਡ ਕਰਾ ਕੇ ਨਿਕਲੇ, ਉਹ ਅੱਜ ਤੱਕ ਵੀ ਲੜ ਲੜ ਮਰੀ ਜਾ ਰਹੀ ਹੈ ਪਾਕਿਸਤਾਨ ਤੇ ਇੰਡੀਆ। ਸੋ ਗੋਰਿਆਂ ਦੀ ਹੁਣ ਵੀ ਇਹਨਾਂ ਦੀ ਇੰਗਲੈਂਡ ਵਾਲਿਆਂ ਦੀ ਪਾਲਿਸੀ ਹੈ ਇਹ, ਜਿਹੜੀ ਜਿਹੜੀ ਕੰਟਰੀਆਂ ਇੰਗਲੈਂਡ ਦੇ ਅੰਦਰ ਆਉਂਦੀਆਂ, ਕੈਨੇਡਾ ਲਾ ਲਓ ਜਾਂ ਨਿਊਜ਼ੀਲੈਂਡ ਲਾ ਲਓ, ਜਿਹੜੀ ਜਿਹੜੀ ਇੰਗਲੈਂਡ ਦੇ ਅੰਦਰ ਹੈ, ਉੱਥੇ ਖਾਲਿਸਤਾਨ ਦੀ ਮੂਵਮੈਂਟ ਦਾ ਬੋਲਬਾਲਾ ਹੈ। ਗੋਰੇ ਹਲੇ ਵੀ ਟਿਕੇ ਨਹੀਂ ਹੋਏ ਆ, ਹਲੇ ਵੀ ਭਾਰਤ ਨੂੰ ਤੋੜਨ ਦੇ ਮਨਸੂਬੇ ਪੂਰੇ ਬਣਦੇ ਆ ਤੇ ਭਾਰਤ ਕਦੇ ਟੁੱਟੇਗਾ ਨਹੀਂ। ਨਾ ਖਾਲਿਸਤਾਨ ਅੱਜ ਬਣਨਾ ਇਹਨਾਂ ਦਾ, ਨਾ ਕੱਲ੍ਹ ਬਣਨਾ ਹੈ। ਹਾਂ, ਇਹ ਗੱਲ ਵੀ ਸੱਚ ਹੈ, ਜੇ ਕਈ ਕਹਿੰਦੇ ਵੀ ਨੈਂਸੀ ਸਾਰਿਆਂ ਕੋਲ ਆਪਣੀ ਆਪਣੀ ਕੰਟਰੀ ਹੈ, ਸਿੱਖਾਂ ਕੋਲ ਆਪਣੀ ਕੰਟਰੀ ਨਹੀਂ, ਤਾਂ ਬਿਲਕੁਲ ਸਹੀ ਗੱਲ ਹੈ, ਆਪਾਂ ਐਗਰੀ ਕਰਦੇ ਹਾਂ ਕਿ ਸਿੱਖਾਂ ਕੋਲ ਵੀ ਇੱਕ ਆਪਣੀ ਕੰਟਰੀ ਚਾਹੀਦੀ ਹੈ। ਪਰ ਜੇ ਸਿੱਖ ਕਹਿਣਗੇ ਭਾਰਤ ਨੂੰ ਤੋੜ ਕੇ ਬਣਾਈਏ, ਪੰਜਾਬ ਲੈ ਲਈਏ, ਕਦੇ ਨਹੀਂ ਹੋਣਾ।
ਉਹਨਾਂ ਨੂੰ ਕੰਟਰੀ ਦਿੱਤੀ ਜਾਊਗੀ ਜੇ ਉਹ ਕੁਝ ਅੱਡ ਜਗ੍ਹਾ ਮੰਗਣ, ਜਿੱਥੇ ਸਿੱਖਾਂ ਦੀ ਕੰਟਰੀ ਹੋਵੇ। ਪਰ ਭਾਰਤ ਨੂੰ ਕਦੀ ਵੀ ਪੰਜਾਬ, ਇੰਡੀਆ ਵਿੱਚੋਂ ਤੋੜਨ ਨੂੰ, ਪੰਜਾਬ ਨੂੰ ਭਾਰਤ ਵਿੱਚੋਂ ਕਦੀ ਵੀ ਉਹ ਤੋੜਨਗੇ ਨਹੀਂ। ਇਹ ਮੈਂ ਲਿਖ ਕੇ ਦਿੰਦੀ ਹਾਂ, ਇਹ ਕਿੰਨਾ ਵੀ ਜ਼ੋਰ ਲਾ ਲੈਣ, ਮੋਦੀ ਦੇ ਪੁਤਲੇ ਬਣਾ ਲੈਣ, ਪੁਤਲੇ ਬਣਾ ਕੇ ਸਾੜ ਦੇਣ, ਇੰਦਰਾ ਗਾਂਧੀ ਦੇ ਬਣਾ ਲੈਣ, ਮੇਰਾ ਵੀ ਪੁਤਲਾ ਬਣਾ ਕੇ ਸਾੜ ਦੇਣ। ਇਦਾਂ ਕਰਨ ਨਾਲ ਜੀ, ਜਨਾਬ ਜੀ, ਖਾਲਿਸਤਾਨ ਨਹੀਂ ਮਿਲਣਾ ਕਦੀ ਵੀ। ਇਹ ਟੁੱਛ ਤੇ ਨੀਚ ਤੇ ਗਿਰੀਆਂ ਹੋਈਆਂ ਛੋਟੇ ਦਿਮਾਗ ਦੀਆਂ ਸਾਲੀਆਂ ਛੋਟੀਆਂ ਹਰਕਤਾਂ। ਜਿੰਨਾ ਕਿ ਇਹਨਾਂ ਦਾ ਦਿਮਾਗ ਹੈ ਨਾ, ਇਹ ਓਨੀ ਹੀ ਓਛੀਆਂ ਹਰਕਤਾਂ ਕਰ ਰਹੇ ਆ ਤੇ ਆਪਣੇ ਆਪ ਨੂੰ ਦੁਨੀਆ ਦੇ ਸਾਹਮਣੇ ਹੋਰ ਨੀਚੇ ਸਿੱਟ ਰਹੇ ਆ। ਇਹ ਸੱਚ ਹੈ, ਪਰ ਗੱਲਾਂ ਕੌੜੀਆਂ ਲੱਗਣੀਆਂ।